ਝੋਲੇ ਪਾਪਾ ਸੀਗੇ, ਅਸੀਂ ਸੀਗੇ। ਅੱਛਾ, ਤੇ ਇੱਧਰ ਕੌਣ ਸੌਂਦਾ ਵਾ? ਇੱਧਰ ਬਾਥਰੂਮ? ਤੇ ਤੁਹਾਨੂੰ ਪਹਿਲੋਂ ਕਦੀ ਏਦਾਂ ਲੱਗਾ ਨਹੀਂ ਸੀਗਾ ਵੀ ਇੱਧਰ ਹਰਿਆਲੀ ਹੈ, ਇੱਧਰ ਵੀ ਦੇਖ ਸਕਦਾ ਕਿਸੇ ਵੇਲੇ। ਆ ਸਾਰਾ ਚੱਕਰ ਹੀ ਆ ਵੀ ਹਰਿਆਲੀ ਕਿੱਦਾਂ ਜਾਂਦੀ ਹੁੰਦੀ ਹੈ।
ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਮੁਹੱਲਾ ਧੀਰਾਂ ਵਿਖੇ ਇੱਕ ਪੁਰਾਣਾ ਮਕਾਨ ਸੀ ਜਿੱਥੇ ਇੱਕ ਕੁਛ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ। ਅ, ਬਰਸਾਤ ਕਿਉਂਕਿ ਦੋ ਤਿੰਨ ਦਿਨ ਤੋਂ ਜਿਹੜੀ ਬਰਸਾਤ ਲਗਾਤਾਰ ਹੋ ਰਹੀ ਆ, ਉਹਦੇ ਕਰਕੇ ਮਕਾਨ ਗਿਰ ਗਿਆ, ਜਾਨੀ ਨੁਕਸਾਨ ਤੋਂ ਬਚਾਇਆ। ਤੇ ਜਿਹੜੇ ਸਾਥੀ ਜਿਹੜੇ ਪ੍ਰਵਾਸੀ ਮਜ਼ਦੂਰ ਆ ਉਹ ਰਹਿੰਦੇ ਆ, ਉਹਨਾਂ ਨਾਲ ਗੱਲਬਾਤ ਕਰ। ਕੀ ਨਾਮ ਭਾਈ ਆਪਣਾ?
ਸਿਕੰਦਰ ਰਾਮ।
ਸਿਕੰਦਰ ਨਾਮ। ਕਿਆ ਹੁਆ?
ਆ ਇਹ ਡਿੱਗ ਪਿਆ ਸੀ ਮਕਾਨ, ਉੱਥੇ ਰੇੜੀ ਰੂੜੀ ਲਾਉਂਦਾ ਸੀ, ਸ਼ਿਕੰਜਵੀ ਕੋ ਸਾਰੇ ਵਿੱਚ ਨੱਪਿਆ ਹੋਇਆ।
ਅੱਛਾ, ਕਿਰਾਏ ਤੇ ਰਹਿੰਦੇ ਆ?
ਹਾਂਜੀ, ਕਿਰਾਏ ਤੇ ਰਹਿੰਦੇ ਸੀ।
ਅੱਛਾ, ਕਦੋਂ ਤੋਂ ਰਹਿ ਰਹੇ ਇੱਥੇ?
ਇਹ ਤਾਂ ਡੇਢ ਸਾਲ ਹੋ ਗਏ।
ਡੇਢ ਸਾਲ।
ਹਾਂਜੀ।
ਅੱਛਾ, ਤੇ ਮਕਾਨ ਮਾਲਕ ਕੌਣ ਹੈ?
ਇਹਨਾਂ ਦੇ ਕਰਦੇ ਸੀਗਾ। ਹਾਂ, ਪਰਸੋਂ।
ਅੱਛਾ ਜੀ, ਤੇ ਕਿੰਨਾ ਚਿਰ ਹੋ ਗਿਆ?
ਹਾਂਜੀ।
ਕਿ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ ਨਹੀਂ, ਜਾਨੀ ਨੁਕਸਾਨ ਉਹ ਸਮਾਨ ਸਮਾਨ ਜਿਹੜਾ ਹੈਗਾ ਵਿੱਚੋਂ ਨੁਕਸਾਨ ਹੈ, ਪਰ ਬੰਦੇ ਦਾ ਕੋਈ ਨੁਕਸਾਨ ਨਹੀਂ ਹੈ।
ਬੰਦੇ ਨੂੰ ਕਦੋਂ ਕਿ ਡਿੱਗਿਆ ਇਹ?
ਇਹ ਰਾਤ ਦੋ ਵਜੇ ਡਿੱਗਿਆ ਸੀ।
ਰਾਤੀ ਦੋ ਵਜੇ।
ਹਾਂਜੀ।
ਕੋਈ ਬਿਜਲੀ ਬੁਜਲੀ ਡਿੱਗੀ ਜਾਂ ਵੈਸੇ?
ਉਸ ਉਸੇ ਡਿੱਗ ਪਿਆ ਸੀਗਾ। ਹਾਂ, ਉਸੇ ਡਿੱਗ ਪਿਆ।
ਵੈਸੇ ਡਿੱਗਿਆ। ਪੁਰਾਣਾ ਮਕਾਨ ਸੀਗਾ?
ਹਾਂ, ਪੁਰਾਣਾ ਮਕਾਨ ਸੀਗਾ।
ਇਹਦੀ ਕੋਈ ਮ- ਮ- ਮੁਰੰਮਤ ਲਈ ਕੀ ਕਿਹਾ ਸੀ ਮਾਲਕ ਨੇ?
ਹਾਂ, ਮੁਰੰਮਤ ਕਰਾਇਆ ਸੀਗਾ, ਉਹ ਬਾਰਿਸ਼ ਕਰਕੇ ਡਿੱਗ ਪਿਆ ਸੀਗਾ।
ਬਰਸਾਤ ਤੋਂ।
ਹਾਂ, ਬਰਸਾਤ ਕੇ ਕਰਕੇ। ਮੁਰੰਮਤ ਤਾਂ ਦੋ ਵਾਰੀ ਕਰਾਇਆ ਸੀ।
ਅੱਛਾ, ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਹੋਇਆ ਰੇੜੀ ਰੂੜੀ ਹੈਗਾ, ਸਮਾਨ ਸਮਾਨ ਜਿਹੜਾ ਵਿੱਚ ਦੱਬਿਆ ਹੋਇਆ ਹੈਗਾ, ਬਾਕੀ ਬੰਦੇ ਦਾ ਕੋਈ ਨੁਕਸਾਨ ਨਹੀਂ ਹੈਗਾ।
ਕਿੰਨੇ ਕੁ ਬੰਦੇ ਰਹਿੰਦੇ ਅੰਦਰ?
ਰਹਿੰਦੇ ਛੇ ਬੰਦੇ ਰਹਿੰਦੇ ਸੀਗੇ।
ਛੇ ਬੰਦੇ।
ਤੇ ਦੋ ਕੁੜੀਆਂ ਪਹਿਲੇ ਪਿੰਡ ਗਏ ਸੀਗਾ, ਅਸੀਂ ਚਾਰ ਜਣੇ ਰਹਿੰਦੇ ਸੀ।
ਅੱਛਾ, ਤੁਸੀਂ ਕਿਸ ਕਮਰੇ ਸੀ?
ਹਾਂ। ਆਹ ਸਾਹਮਣੇ ਜਿਹੜਾ ਬੱਚਾ ਹੋਇਆ ਉੱਥੇ ਸੀ।
ਉਹ ਉਹ ਉਧਰਲੇ ਸੀ, ਇੱਧਰਲੇ ਪਾਸੇ ਕੋਈ ਨਹੀਂ ਸੀ?
ਹਾਂ, ਇੱਦਾਂ ਨਹੀਂ, ਇੱਧਰ ਬਾਥਰੂਮ ਸੀਗਾ ਇੱਧਰ।
ਇੱਧਰ ਬਾਥਰੂਮ ਸੀਗਾ।
ਹਾਂਜੀ, ਇੱਦਾਂ ਦਾ ਕੋਈ ਨੁਕਸਾਨ ਨਹੀਂ।
ਤੇ ਕੋਈ
ਉਹ ਰੇ- ਰੇਹੜੀ ਹੈਗਾ ਉਹ ਸਾਡੇ ਰੇਹੜੀ।
ਮਤਲਬ ਕਿ ਰੇਹੜੀ ਦਾ ਨੁਕਸਾਨ ਹੋਇਆ ਜੋ ਸਮਾਨ ਸੀਗਾ ਪਿਆ।
ਹਾਂ, ਰੇਹੜੀ ਦਾ ਨੁਕਸਾਨ, ਹਾਂ, ਜੋ ਸਮਾਨ ਸੀਗਾ ਉਹਦਾ।
ਅੱਛਾ, ਬਾਥਰੂਮ ਪਾਸੋਂ ਡਿੱਗਿਆ ਨਾ?
ਹਾਂ, ਬਾਥਰੂਮ ਪਾਸੇ ਬਾਕੀ ਹੋਰ ਕੋਈ ਦਿੱਕਤ ਨਹੀਂ।
ਅੱਛਾ, ਹੋਰ ਕੋਈ ਨੁਕਸਾਨ ਨਹੀਂ ਹੋਇਆ ਨਾ?
ਹਾਂ, ਕੋਈ ਨੁਕਸਾਨ, ਬੰਦੇ ਤਾਂ ਠੀਕ ਹੈ।
ਚਲੋ ਵਧੀਆ, ਅ, ਬਚਾਅ ਹੋ ਗਿਆ।
ਹਾਂ, ਕੋਈ ਹਾਂਜੀ ਹਾਂਜੀ।
ਇਸ ਕਰਕੇ ਸ- ਅਸੀਂ ਵੀ ਕਹਿੰਦੇ ਹਾਂ ਕਿ ਇਹ ਡਿੱਗਿਆ ਵੀ ਰਾਤ ਨੂੰ ਹੈ ਨਾ, ਕਿਉਂਕਿ ਦੇ ਦਿਨ ਦੇ ਇਲਾਕੇ ਵਿੱਚ ਇਹ ਬੜੀ ਇੱਥੇ ਭੀੜ ਭਾੜ ਵਾਲਾ ਇਲਾਕਾ ਹੁੰਦਾ, ਕਿਉਂਕਿ ਇੱਥੇ ਅ, ਕਾਫੀ ਲੋਕੀ ਲੰਘਦੇ ਆ ਦਿਨ ਦੇ ਵਿੱਚ, ਕਿਉਂਕਿ ਇਹ ਇਹ ਚਾਲੂ ਰਸਤਾ ਕਾਫੀ ਹੈ ਜਿਹੜਾ ਅ, ਮਹਿਤਪੁਰ ਅੱਡੇ ਤੋਂ ਲੈ ਕੇ ਧੀਰਾ ਮਹੱਲੇ ਵੱਲ ਨੂੰ ਜਾਂਦਾ।
ਰਾਤ ਨੂੰ ਜਗਿਆ ਸੀਗਾ। ਹਾਂ ਜੀ, ਦਿਨ ਦਾ ਜਗਣਾ ਜਗਣਾ ਸੀਗਾ। ਹੂੰ।
ਔਰ ਅ, ਇਹ ਇੱਕ ਬ- ਖੁਸ਼ਕਿਸਮਤੀ ਹੈ ਲੋਕਾਂ ਦੀ ਕਿ ਰਾਤ ਨੂੰ ਦੋ ਵਜੇ ਡਿੱਗਿਆ, ਜਿੱਥੇ ਕੋਈ ਭੀੜ ਭੜੱਕਾ ਨਹੀਂ ਸੀ, ਕਿਉਂਕਿ ਬਰਸਾਤ ਦੋ ਤਿੰਨ ਦਿਨ ਤੋਂ ਲਗਾਤਾਰ ਹੋ ਰਹੀ ਆ। ਉਹਦਾ ਕਾਰਨ ਇਹ ਹੈ ਕਿ ਇਹ ਮਕਾਨ ਦਾ ਡਿੱਗਣਾ ਇਹ ਕਿਤੇ ਨਾ ਕਿਤੇ ਸਾਡੇ ਅ, ਜਿਹੜਾ ਅ, ਪ੍ਰਸ਼ਾਸਨ ਨੂੰ ਜਾਂ ਇੱਦਾਂ ਦੇ ਜਿਹੜੇ ਹੋਰ ਵੀ ਸ਼ਹਿਰ ਦੇ ਵਿੱਚ ਮਕਾਨ ਨੇ, ਜਿਹੜੇ ਕੋਈ ਪੁਰਾਣੇ ਮਕਾਨ ਪਏ ਨੇ ਜੀ, ਕਿਉਂਕਿ ਬਰਸਾਤ ਵੀ ਦਿਨ ਤੋਂ ਅ, ਕਾਫੀ ਵਾਰ ਹੋ ਰਹੀ ਆ, ਕਿ ਇਸ ਮਹੀਨੇ ਦੀ ਨਹੀਂ, ਪਿਛਲੇ ਮਹੀਨੇ ਵੀ ਕਾਫੀ ਬਰਸਾਤ ਹੋਈ ਜਿਹਦੇ ਨਾਲ ਕਾਫੀ ਨੁਕਸਾਨ ਹੋ ਸਕਦਾ ਸੀ। ਔਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿਹੜੇ ਇੱਦਾਂ ਦੇ ਸ਼ਹਿਰ ਦੇ ਵਿੱਚ ਪੁਰਾਣੇ ਮਕਾਨ ਨੇ ਜਿਨ੍ਹਾਂ ਦਾ ਕੋਈ ਨੁਕਸਾਨ ਹੋ ਸਕਦਾ, ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਜਾਂ ਤਾਂ ਉਹਨਾਂ ਦੀ ਮੁਰੰਮਤ ਕਰਵਾਈ ਜਾਵੇ ਅ, ਉਹਨਾਂ ਦੇ ਅ, ਜਿਹੜੇ ਮਾਲਕ ਉਹਨਾਂ ਨੂੰ ਕਹਿ ਕੇ, ਤੇ ਜਾਂ ਜਿਹੜੇ ਪ੍ਰਵਾਸੀ ਮਜ਼ਦੂਰਾਂ ਨੂੰ ਇੱਦਾਂ ਦੇ ਮਕਾਨ ਦੇਣ ਦੇ ਆ, ਕਈ ਵਾਰੀ ਨੁਕਸਾਨ ਵੱਡਾ ਖਾਸਾ ਹੋ ਸਕਦਾ। ਤੇ ਇਹ ਆ ਵਿਚਾਰ ਆ ਇਸ ਅ, ਮਕਾਨ ਦਾ ਵੀ, ਕਿਉਂਕਿ ਇੱਥੇ ਪ੍ਰਵਾਸੀ ਮਜ਼ਦੂਰ ਰਹਿੰਦੇ ਪਰ ਅਲੱਗ ਰਹਿੰਦੇ ਹੀ ਪਰਲੇ ਕਮਰੇ ਤੋਂ, ਔਰ ਜਿਹੜੇ ਬਾਥਰੂਮ ਵਾਲਾ ਪਾਸਾ ਜਿਹੜਾ ਸਾਰਾ ਡਿੱਗ ਡਿੱਗ ਪਿਆ, ਪੂਰਾ ਅ, ਰਸਤਾ ਵੀ ਬਲੌਕ ਹੋ ਗਿਆ ਤੇ ਅ, ਬਾਕੀ ਜਾਨੀ ਨੁਕਸਾਨ ਤੋਂ ਵੀ ਬਚਾਇਆ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, ਨਕੋਦਰ।